ਅੱਜ ਪਹੁੰਚੇ ਹਾਂ ਨੂਰਪੁਰ ਬੇਦੀ ਦੇ ਪਿੰਡ ਨੰਗਲ ਅਬਿਆਣਾ ਵਿਖੇ। ਇੱਥੇ ਕਿਸਾਨ ਪਰਮਜੀਤ ਸਿੰਘ ਨਾਲ ਤੁਹਾਨੂੰ ਮਿਲਾਵਾਂਗੇ, ਜਿਹੜਾ ਕਿ ਪਿਛਲੇ ਲਗਭਗ 14 ਸਾਲਾਂ ਤੋਂ ਸਟ੍ਰਾਬੇਰੀ ਦੀ ਖੇਤੀ ਕਰਕੇ ਚੋਖਾ ਮੁਨਾਫਾ ਜਿਹੜਾ ਕਮਾ ਰਿਹਾ ਹੈ। ਗੱਲਬਾਤ ਕਰਾਂਗੇ ਕਿਸਾਨ ਪਰਮਜੀਤ ਦੇ ਨਾਲ, ਸਾਡੇ ਨਾਲ ਮੌਜੂਦ ਨੇ। ਪਰਮਜੀਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜ਼ੀ ਮੀਡੀਆ ਦੇ ਵਿੱਚ welcome ਜੀ।
ਇੱਥੇ ਮੇਰੇ ਫਾਰਮ 'ਤੇ ਆਉਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਪਰਮਜੀਤ ਜੀ, ਤੁਸੀਂ ਸਟ੍ਰਾਬੇਰੀ ਦੀ ਖੇਤੀ ਲਗਭਗ ਪਿਛਲੇ 14 ਸਾਲਾਂ ਤੋਂ ਕਰਦੇ ਆ ਰਹੇ ਹੋ। ਕਿੰਨੇ ਏਕੜ ਦੇ ਵਿੱਚ ਕਰ ਰਹੇ ਹੋ ਤੇ ਕਿੰਨਾ ਮੁਨਾਫਾ ਜਿਹੜਾ ਕਮਾ ਰਹੇ ਹੋ ਪ੍ਰਤੀ ਏਕੜ ਦੇ ਵਿੱਚ?
ਮੈਂ ਤਕਰੀਬਨ ਪਿਛਲੇ 13-14 ਸਾਲਾਂ ਤੋਂ ਇਹ ਜਿਹੜੀ ਸਟ੍ਰਾਬੇਰੀ ਦੀ ਫਾਰਮਿੰਗ ਹੈ ਉਹ ਕਰ ਰਿਹਾ ਅਤੇ ਇਹਦਾ ਜਿਹੜਾ ਤਕਰੀਬਨ ਏਰੀਆ ਹੈ ਉਹ 8 ਏਕੜ ਦੇ ਵਿੱਚ ਅਸੀਂ ਹੁਣ ਕਰ ਰਹੇ ਹਾਂ ਅਤੇ ਨਾਲ ਹਦਵਾਣਾ ਖਰਬੂਜਾ ਹੈ ਜੀ 10, ਤਕਰੀਬਨ 9-10 ਏਕੜ ਦੇ ਵਿੱਚ, ਅਤੇ ਨਾਲ ਲਸਣ ਲਾਇਆ ਹੋਇਆ 1 ਏਕੜ ਦੇ ਵਿੱਚ, ਪਿਆਜ਼ ਲਾਏ ਹੋਏ ਨੇ 1 ਏਕੜ ਦੇ ਵਿੱਚ। ਅਤੇ ਜਿਹੜੇ ਸਟ੍ਰਾਬੇਰੀ ਦਾ ਹੈ ਜੀ, ਉਹਦੇ ਵਿੱਚ ਪ੍ਰਤੀ ਏਕੜ 'ਤੇ ਖਰਚੇ ਖੁਰਚੇ ਕੱਢ ਕੇ ਜਿਹੜਾ ਹੈ 3 ਤੋਂ 4 ਲੱਖ ਰੁਪਈਆ ਇੱਕ ਏਕੜ ਦਾ ਜਿਹੜਾ ਹੈ ਉਹ ਬਚ ਜਾਂਦਾ ਹੈ।
ਅਗਰ ਇਹਦੇ ਬੂਟੇ ਪੇੜ ਦੀ ਗੱਲ ਕਰ ਲਈ, ਬੂਟੇ ਦੀ ਗੱਲ ਕਰ ਲਈ ਜਾਵੇ, ਜਿਹੜਾ ਜਿੱਥੋਂ ਫਲ ਨਿਕਲਦਾ ਹੈਗਾ, ਇਹ ਕਿੱਥੋਂ ਤੁਸੀਂ ਬੀਜ ਤਿਆਰ ਕਰਾਉਂਦੇ ਹੋ, ਕਿੱਥੋਂ, ਕਿਸ ਤਰੀਕੇ ਇਹਦਾ ਪ੍ਰੋਸੈਸ ਹੁੰਦਾ ਹੈ?
ਇਹ ਤਕਰੀਬਨ ਜਿਹੜਾ ਇਹਦਾ ਮਦਰ ਪਲਾਂਟ ਹੈ ਜੀ, ਉਹ ਬਾਹਰਲੀਆਂ ਕੰਟਰੀਆਂ ਤੋਂ ਹੀ ਆਉਂਦਾ, ਚਾਹੇ ਕੈਲੀਫੋਰਨੀਆ ਹੋਵੇ, ਚਾਹੇ ਇਟਲੀ ਹੈ ਅਤੇ ਸਪੇਨ ਤੋਂ ਵੀ ਆਉਂਦਾ। ਅਤੇ ਫਿਰ ਇਹਦੀ ਜਿਹੜੀ ਪੌਦੇ ਨੇ ਉਹ ਸਾਨੂੰ ਠੰਡੀ ਜਗ੍ਹਾ ਹਿਮਾਚਲ ਦੇ ਵਿੱਚ ਤਿਆਰ ਕਰਨੇ ਪੈਂਦੇ ਨੇ ਅਤੇ ਜਾਂ ਫਿਰ ਪੂਨੇ ਤੋਂ ਇਹਦਾ ਬੀਜ ਆ ਜਾਂਦਾ ਜੀ, ਉਹ ਮੁੱਲ ਖਰੀਦਣਾ ਪੈਂਦਾ ਅਤੇ ਉਹ ਜ਼ਿਆਦਾ ਕੋਸਟਲੀ ਪੈ ਜਾਂਦਾ। ਇਸ ਲਈ ਅਸੀਂ ਆਪਣੇ ਬੂਟੇ ਤਿਆਰ ਕਰਦੇ ਹਾਂ ਅਤੇ ਉਹਨਾਂ ਨੂੰ ਆਪਣੇ ਖੇਤ ਦੇ ਵਿੱਚ ਲਿਆ ਕੇ ਲਾਉਂਦੇ ਹਾਂ ਅਤੇ ਫਿਰ ਤਕਰੀਬਨ ਸਤੰਬਰ ਔਰ ਅਕਤੂਬਰ ਮਾਹ ਦੇ ਵਿੱਚ ਇਹਨੂੰ ਅਸੀਂ ਮਹੀਨੇ ਦੇ ਵਿੱਚ ਇੱਥੇ ਲਾ ਲੈਂਦੇ ਹਾਂ ਅਤੇ 7 ਮਹੀਨੇ ਦੀ ਇਹ ਫਸਲ ਹੈ ਜੀ।
7 ਮਹੀਨੇ ਦੀ ਫਸਲ ਹੈ। ਤੁਹਾਡੇ ਦਿਮਾਗ ਦੇ ਵਿੱਚ ਕਿਸ ਤਰੀਕੇ ਆਇਆ? ਕਿਉਂਕਿ ਪਹਿਲਾਂ ਤੁਸੀਂ ਹੋਰ ਫਸਲਾਂ ਦੀ ਖੇਤੀ ਕਰਦੇ ਰਹੇ ਹੋਣਗੇ, ਇਹ ਦਿਮਾਗ ਦੇ ਵਿੱਚ ਕਿਸ ਤਰੀਕੇ ਆਇਆ ਵੀ ਸਟ੍ਰਾਬੇਰੀ ਦੀ ਖੇਤੀ ਕਰਨੀ ਹੈ?
ਸਰ, ਕਿਉਂਕਿ ਮੈਂ ਸਬਜ਼ੀ ਦੀ ਖੇਤੀ ਕਰਦਾ ਸੀਗਾ 1992 ਤੋਂ, ਤਕਰੀਬਨ 10ਵੀਂ 'ਚ ਪੜ੍ਹਦਾ ਸੀ ਉਦੋਂ ਤੋਂ ਮੈਂ ਜਿਹੜੀ ਹੈ ਸਬਜ਼ੀ ਦੀ ਖੇਤੀ ਕਰਦਾ ਆ ਰਿਹਾ ਅਤੇ ਮੈਂ ਆਲੂ ਵੀ ਬੜੇ ਪੱਧਰ 'ਤੇ ਲਾਇਆ ਅਤੇ ਫਿਰ ਮੈਨੂੰ ਜਿਵੇਂ ਜਿਵੇਂ ਮੈਂ ਮੰਡੀਆਂ 'ਚ ਇਹਨੂੰ ਦੇਖਦਾ ਸੀ ਨਾ ਤਾਂ ਮੇਰਾ ਇੰਟਰਸਟ ਵਧਿਆ ਅਤੇ ਮੈਂ 3 ਸਾਲ ਇਹਦੀ ਫਿਰ ਸਟੱਡੀ ਕਰੀ ਅਤੇ ਹਰ ਜਗ੍ਹਾ ਬਹੁਤ ਜ਼ਿਆਦਾ ਜਾ ਜਾ ਕੇ ਦੇਖਿਆ, ਚਾਹੇ ਉਹ ਮਹਾਂਬਲੇਸ਼ਵਰ ਹੈ, ਚਾਹੇ ਉਹ ਪੂਣੇ ਬੀਜ ਜਿਹੜੇ ਲਿਆਂਦੇ ਨੇ ਉਹ ਨੇ, ਚਾਹੇ ਪੰਜਾਬ ਦੇ ਵਿੱਚ ਇੱਕ ਦੋ ਜਗ੍ਹਾ ਲੱਗਦੀ ਸੀ ਅਤੇ ਉਹਨਾਂ ਕੋਲ ਵੀ ਗਿਆ ਅਤੇ ਹਿਮਾਚਲ 'ਚ ਵੀ ਲੱਗਦੀ ਸੀਗੀ ਪਾਉਂਟਾ ਸਾਹਿਬ, ਅਤੇ ਉੱਥੇ ਫਿਰ ਮੇਰੀ ਇੱਕ ਸਿਸਟਰ ਹੈ ਅਤੇ ਜਿਹਨੇ ਮੇਰੀ ਬਹੁਤ ਜ਼ਿਆਦਾ ਹੈਲਪ ਕਰੀ ਹੈ ਅਤੇ ਉਹਨਾਂ ਨੇ ਮੈਨੂੰ ਇੰਨਾ ਐਪਰੀਸ਼ੀਏਟ ਕਰਿਆ। ਪਹਿਲੇ ਸਾਲ 1 ਏਕੜ ਮੇਰਾ ਉਹਨਾਂ ਨੇ ਲਗਵਾਇਆ ਸੀਗਾ ਅਤੇ ਉੱਥੋਂ ਵੱਧਦਾ ਵੱਧਦਾ ਅਤੇ ਮੈਂ ਹੁਣ ਇੰਨੇ ਵੱਡੇ ਪੱਧਰ ਤੋਂ ਇਹਦੀ ਖੇਤੀ ਕਰ ਰਿਹਾ ਜੀ।
ਫਸਲ ਦੀ ਤੁੜਾਈ ਤੋਂ ਲੈ ਕੇ ਅਗਰ ਗੱਲ ਕਰ ਲਈ ਜਾਵੇ ਇਹਦੇ ਮੰਡੀਕਰਨ ਦੀ, ਕਿਸ ਤਰੀਕੇ ਇਹਦੀ ਮੰਡੀਕਰਨ ਕਰਦੇ ਹੋ, ਤੁੜਾਈ ਕਰਦੇ ਹੋ, ਕੋਈ ਵਰਕਰ ਰੱਖਿਆ ਜਾਂ ਪਰਿਵਾਰ ਕਰਦਾ ਹੈਗਾ, ਤੇ ਨਾਲ ਦੀ ਨਾਲ ਮੰਡੀ ਦੇ ਵਿੱਚ ਕਿਸ ਤਰੀਕੇ ਲੈ ਕੇ ਜਾਂਦੇ ਹੋ?
ਦੇਖੋ, ਇਹ ਇੱਕ ਟੀਮ ਵਰਕ ਦੀ ਤਰ੍ਹਾਂ ਹੈ। ਤੁਸੀਂ ਦੇਖਿਆ ਹੀ ਹੋਣਾ ਮੇਰੇ ਫਾਰਮ ਦੇ ਉੱਤੇ ਲੋਕਲ ਲੇਡੀਜ਼ ਕੰਮ ਕਰਦੀਆਂ ਨੇ, ਜੋ ਮੇਰੇ ਨਾਲ ਦੇ ਪਿੰਡ ਦੀਆਂ ਨੇ, ਚਾਚੀਆਂ, ਤਾਈਆਂ, ਭੈਣਾਂ ਅਤੇ ਤਕਰੀਬਨ ਅਨਮੈਰਿਡ ਕੁੜੀਆਂ ਵੀ ਨੇ, ਧੀਆਂ, ਅਤੇ ਕੁਛ ਬਿਹਾਰੀ ਕਾਮੇ ਨੇ ਜਿਹੜੇ ਰੱਖੇ ਹੋਏ ਨੇ। ਅਤੇ ਮੇਰੀ ਮਿਸਿਜ ਦਾ ਬਹੁਤ ਬੜੀ ਸਪੋਰਟ ਹੈ, ਜੋ ਸਵੇਰੇ 9 ਵਜੇ ਖੇਤ ਦੇ ਵਿੱਚ ਆ ਕੇ ਸ਼ਾਮ ਨੂੰ 5 ਵਜੇ ਜਾਂਦੀ ਹੈ। ਘਰ ਦਾ ਵੀ ਕੰਮ ਕਰਨਾ, ਮੈਸਾਂ ਵੀ ਰੱਖੀਆਂ ਹੋਈਆਂ ਨੇ ਅਤੇ ਰੋਟੀ ਪਾਣੀ ਦਾ ਵੀ ਕੰਮ ਹੈ, ਅਤੇ ਸਾਰਾ ਲੇਬਰ ਦਾ ਜਿਹੜਾ ਸਿਸਟਮ ਹੈ ਉਹ ਦੇਖਦੀ ਹੈ, ਪੈਕਿੰਗ ਦਾ ਉਹਨੇ ਦੇਖਣਾ। ਮੇਰੇ ਹੋਰ ਕੰਮ ਨੇ, ਫਸਲ ਨੂੰ ਦੇਖਣਾ ਜਾਂ ਮੰਡੀਕਰਨ ਦੀਆਂ। ਜਿਹੜੇ ਮੰਡੀਕਰਨ ਦਾ ਇਹਦਾ ਸਿਸਟਮ ਇਹ ਹੈਗਾ ਜੀ ਕਿ ਮੰਡੀ ਦੇ ਵਿੱਚ, ਬੜੀਆਂ ਮੰਡੀਆਂ ਦੇ ਵਿੱਚ ਅਸੀਂ ਇਹਨੂੰ ਵੇਚਦੇ ਹਾਂ ਅਤੇ ਸ਼ਾਮ ਨੂੰ ਇਹਨੂੰ ਛੱਡ ਕੇ ਆਉਂਦੇ ਹਾਂ ਅਤੇ ਸਵੇਰੇ ਵਿਕਦੀ ਹੈ। ਤਕਰੀਬਨ ਫਿਕਸ ਰੇਟ ਹੁੰਦੇ ਨੇ, ਬਹੁਤਾ ਉੱਪਰ ਥੱਲੇ ਨਹੀਂ ਇਹਦਾ ਹੁੰਦਾ। ਇਸ ਕਰਕੇ ਸਾਨੂੰ ਕੋਈ ਇੰਨੀ ਟੈਨਸ਼ਨ ਨਹੀਂ ਜੀ ਹੁੰਦੀ।
ਇਹਨੂੰ ਤੁਸੀਂ ਲਾਹੇਵੰਦ ਫਸਲ ਕਹੋਗੇ? ਕਿਉਂਕਿ ਜਿਸ ਤਰੀਕੇ ਤੁਸੀਂ ਦੱਸਿਆ ਕਿ 3 ਤੋਂ 4 ਲੱਖ ਪ੍ਰਤੀ ਏਕੜ ਦੀ ਆਮਦਨ ਜਿਹੜੀ ਹੋ ਜਾਂਦੀ ਹੈ, ਕਦੀ ਇਸ ਤਰੀਕੇ ਵੀ ਹੋਇਆ ਕੋਈ ਨੁਕਸਾਨ ਵੀ ਝੱਲਣਾ ਪਿਆ ਹੋਵੇ ਜਾਂ ਇਹਦਾ ਕੋਈ ਨੁਕਸਾਨ ਹੁੰਦਾ ਹੋਵੇ?
ਦੇਖੋ, ਬੀਜ ਦੇ ਉੱਤੇ ਡਿਪੈਂਡ ਹੈ। ਕਈ ਵਾਰ ਨਾ ਪਿੱਛੇ ਜੋ ਫੋਰਨ ਕੰਟਰੀਆਂ ਤੋਂ ਇਹਦਾ ਮਦਰ ਪਲਾਂਟ ਆਉਂਦਾ ਨਾ ਜੀ, ਉਹਦੇ ਵਿੱਚ ਸਮੱਸਿਆ ਆ ਜਾਂਦੀ ਹੈ। ਉਹ 2-3 ਸਾਲ ਬਾਅਦ ਆਉਂਦੀ ਆਉਂਦੀ ਹੈ, ਸਾਨੂੰ ਇਕੱਲਿਆਂ ਨੂੰ ਨਹੀਂ, ਜਿੰਨੇ ਵੀ ਫਾਰਮਰ ਸਟ੍ਰਾਬੇਰੀ ਦੀ ਖੇਤੀ ਕਰਦੇ ਨੇ। ਪਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ, ਇਹਦੇ ਵਿੱਚ ਘਾਟਾ ਕਦੇ ਨਹੀਂ ਪੈਂਦਾ। ਇਹ ਫਸਲ ਇੱਦਾਂ ਦੀ ਹੈ, ਅਗਰ ਕੋਈ ਪ੍ਰੋਬਲਮ ਆਉਂਦੀ ਵੀ ਹੈ ਤਾਂ ਆਪਣਾ ਖਰਚਾ ਪੂਰਾ ਕੱਢ ਕੇ ਫੇਰ ਵੀ ਤੁਹਾਨੂੰ ਲੱਖ 1.5 ਲੱਖ ਬੱਚਤ ਦੇ ਜਾਂਦੀ ਹੈ ਪ੍ਰਤੀ ਏਕੜ, ਸਾਰੇ ਖਰਚੇ ਕੱਢ ਕੇ। ਇਸ ਕਰਕੇ ਮੈਂ ਇਹ ਕਹਿਣਾ ਚਾਹੂੰਗਾ ਵੀ ਸਟ੍ਰਾਬੇਰੀ ਦੀ ਖੇਤੀ ਇੱਕ ਐਸੀ ਖੇਤੀ ਹੈ ਜੋ ਹਰ ਤਰ੍ਹਾਂ ਦੇ ਨਾਲ ਲਾਹੇਵੰਦ ਹੈ, ਲੇਕਿਨ ਇਹਦੇ 'ਚ ਮਿਹਨਤ ਦੀ ਬਹੁਤ ਜ਼ਰੂਰਤ ਪੈਂਦੀ ਹੈ, ਕਿਉਂਕਿ ਵਿਆਹ ਛੱਡਣੇ ਪੈਂਦੇ ਨੇ, ਰਿਸ਼ਤੇਦਾਰੀਆਂ ਛੱਡਣੀਆਂ ਪੈਂਦੀਆਂ ਨੇ। 3 ਮਹੀਨੇ ਫਿਰ ਆਪਾਂ ਨੂੰ ਇਹਦੇ ਪ੍ਰਤੀ ਹੀ ਰਹਿਣਾ ਪੈਂਦਾ ਵੀ ਹਰ ਰੋਜ਼ ਇਹਦੀ ਤੁੜਾਈ ਹੁੰਦੀ ਹੈ, ਤੁਸੀਂ ਦੇਖਿਆ ਹੀ ਹੈ।
ਡਿਮਾਂਡ ਕਿੰਨੀ ਕੁ ਹੈ ਮੰਡੀ ਦੇ ਵਿੱਚ? ਅਗਰ ਡਿਮਾਂਡ ਦੇਖ ਲਿਆ ਜਾਵੇ ਤਾਂ ਜਿੰਨਾ ਤੁਸੀਂ ਮਾਲ ਲੈ ਕੇ ਜਾਂਦੇ ਹੋ, ਜਿੰਨੀ ਫਸਲ ਤੁਸੀਂ ਲੈ ਕੇ ਜਾਂਦੇ ਹੋ ਮੰਡੀ ਦੇ ਵਿੱਚ, ਸਾਰੀ ਲੱਗ ਜਾਂਦੀ ਹੈ? ਕੋਈ ਇੱਦਾਂ ਤਾਂ ਨਹੀਂ ਕਿ ਬਚ ਜਾਂਦੀ ਹੋਵੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਚਦੀ ਨਹੀਂ ਜੀ, ਕਿਉਂਕਿ ਅੱਜ ਤੋਂ 14, ਜਦੋਂ ਪਹਿਲੇ ਸਾਲ ਲਾਈ ਸੀ ਨਾ 13-14 ਸਾਲ ਪਹਿਲਾਂ, ਮੈਂ ਜਲੰਧਰ ਵੇਚਣ ਜਾਂਦਾ ਸੀ। ਲੋਕਲ ਮੰਡੀਆਂ ਦੇ ਵਿੱਚ ਸਾਨੂੰ ਇਹ ਕਿਹਾ ਜਾਂਦਾ ਸੀ ਵੀ ਇਹਨੂੰ ਇੱਥੇ ਕੋਈ ਖਰੀਦਦਾ ਹੀ ਨਹੀਂ, ਇੰਨੀ ਮਹਿੰਗੀ ਚੀਜ਼ ਨੂੰ ਕੌਣ ਖਰੀਦੇਗਾ। ਅਤੇ ਹੁਣ ਅੱਜ ਉਹੀ ਮੰਡੀਆਂ ਨੇ ਜਿਨ੍ਹਾਂ ਦੇ ਵਿੱਚ ਤਕਰੀਬਨ ਸਾਡੇ 30-30 40-40 ਬਾਕਸ ਨੇ ਜਿਹੜੇ 2 ਕਿੱਲੋ ਦੇ, ਉਹ ਛੋਟੀਆਂ ਮੰਡੀਆਂ ਦੇ ਵਿੱਚ ਵੀ ਸਾਡੇ ਲੱਗਦੇ ਨੇ ਹਰ ਰੋਜ਼ ਦੇ। ਤੁਸੀਂ ਆਪ ਦੇਖ ਲਓ ਕਿ ਕਿੰਨੀ ਡਿਮਾਂਡ ਵਧੀ ਹੈ, ਲੋਕਾਂ ਨੂੰ ਪਤਾ ਹੈ, ਅਵੇਅਰਨੈਸ ਆਈ ਹੈ ਕਿ ਇਹਨੂੰ ਕਿਸ ਵਾਸਤੇ ਖਾਣਾ ਚਾਹੀਦਾ, ਇਹਦੇ ਲਾਭ ਕੀ ਨੇ।
ਜਿਹੜੀ ਖਾਦ ਪਾਉਂਦੇ ਹੋ ਤੁਸੀਂ ਇਹਨੂੰ, ਕੋਈ ਸਪੈਸ਼ਲ ਖਾਦ ਪਾਉਂਦੇ ਹੋ, ਦੇਸੀ ਖਾਦਾਂ ਹੀ ਪਾਉਂਦੇ ਹੋ ਜਾਂ ਕੋਈ ਹੋਰ ਕੋਈ ਖਾਦਾਂ?
ਨਹੀਂ, ਇਹਨੂੰ ਜ਼ਿਆਦਾਤਰ ਤਾਂ ਦੇਸੀ ਰੂੜੀ ਓ ਪਾਉਣੀ ਪੈਂਦੀ ਹੈ ਜੀ, ਜੋ ਅਸੀਂ ਮੈਸਾਂ ਦੀ ਰਹਿੰਦ ਖੂੰਹਦ ਹੁੰਦੀ ਹੈ ਜਾਨਵਰਾਂ ਦੀ, ਉਹ ਇਹਨੂੰ ਪਾਈ ਜਾਂਦੀ ਹੈ, ਜਾਂ ਫਿਰ ਜਿਹੜੀ ਵਰਮੀ ਕੰਪੋਸਟ ਗੰਡੋਇਆਂ ਤੋਂ ਤਿਆਰ ਹੁੰਦੀ ਹੈ ਉਹ ਪਾਈ ਜਾਂਦੀ ਹੈ ਜੀ। ਅਤੇ ਜਾਂ ਫਿਰ ਇਹਦੇ ਉੱਪਰ ਬਾਇਓ ਦੇ ਪ੍ਰੋਡਕਟ ਜ਼ਿਆਦਾ ਯੂਜ ਕੀਤੇ ਜਾਂਦੇ ਨੇ, ਚਾਹੇ ਬਾਇਓ 303 ਹੋਏ ਜਾਂ ਲਾਈਫ ਲਾਈਨ ਹੋਏ, ਕਿਉਂਕਿ ਜੋ ਕੁਛ ਐਸੇ ਪ੍ਰੋਡਕਟ ਨੇ ਜੋ ਇਹਨਾਂ ਫਸਲਾਂ ਵਾਸਤੇ ਬਹੁਤ ਕਾਰਗਰ ਨੇ।
ਤੇ ਸਰਕਾਰ ਜਾਂ ਪ੍ਰਸ਼ਾਸਨ ਦੀ ਗੱਲ ਕਰ ਲਈ ਜਾਵੇ ਤਾਂ ਕਿਸ ਤਰੀਕੇ ਦਾ ਸਹਿਯੋਗ ਰਹਿੰਦਾ ਉਹਨਾਂ ਵੱਲੋਂ ਲਗਾਤਾਰ? ਕਿਉਂਕਿ ਸਰਕਾਰਾਂ ਵੱਲੋਂ ਵੀ ਕਿਹਾ ਜਾਂਦਾ ਕਿ ਕਣਕ ਦੀ ਜਾਂ ਝੋਨੇ ਦੀ ਫਸਲ ਜਿਹੜੀ ਆ ਨਾ ਬੀਜੀ ਜਾਵੇ, ਕਿਉਂਕਿ ਪਾਣੀ ਲਗਾਤਾਰ ਨੀਵਾਂ ਹੁੰਦਾ ਜਾ ਰਿਹਾ ਪੱਧਰ ਉਹਦਾ। ਕੀ ਕਹੋਗੇ?
ਬਿਲਕੁਲ ਜੀ, ਸਰਕਾਰਾਂ ਦੀ ਸਪੋਰਟ ਤਾਂ ਇਹ ਹੈ ਜੀ, ਸਰਕਾਰਾਂ ਸਾਨੂੰ ਸਬਸਿਡੀ ਦਿੰਦੀਆਂ ਨੇ, ਚਾਹੇ ਉਹ ਡਰਿਪ ਹੋਵੇ, ਭਾਵੇਂ ਉਹ ਇਸ ਮਲਚਿੰਗ ਸ਼ੀਟ 'ਤੇ ਹੋਵੇ।
ਕਿਉਂਕਿ 2 ਸਾਲ ਸਟ੍ਰਾਬੇਰੀ ਦੇ ਬੀਜ ਦੇ ਉੱਤੇ ਵੀ ਪੰਜਾਬ ਸਰਕਾਰ ਨੇ ਸਬਸਿਡੀ ਦਿੱਤੀ ਹੈ। ਤਾਂ ਇਸ ਕਰਕੇ ਜਿਹੜੀਆਂ ਇਹ ਕ੍ਰੋਪਸ ਨੇ, ਇਹਨਾਂ ਦੇ ਉੱਤੇ ਗੌਰਮੈਂਟ ਐਪਰੀਸ਼ੀਏਟ ਜ਼ਰੂਰ ਕਰਦੀ ਹੈ, ਕਿਉਂਕਿ ਸਮੇਂ-ਸਮੇਂ 'ਤੇ ਬਦਲਦੇ ਵੀ ਸਿਸਟਮ ਰਹਿੰਦੇ ਨੇ, ਸਰਕਾਰ ਬਦਲਦੀ ਹੈ ਤਾਂ ਕੁਛ ਸਿਸਟਮ ਬਦਲ ਜਾਂਦਾ ਅਤੇ ਮਿਲਦੀ ਜ਼ਰੂਰ ਹੈ, ਉਹ ਇੱਕ ਸਾਲ ਲੇਟ ਮਿਲ ਜੇ ਅਤੇ ਜ਼ਿਮੀਂਦਾਰਾਂ ਦੀ ਜ਼ਰੂਰ ਹੈਲਪ ਕੀਤੀ ਜਾਂਦੀ ਹੈ ਤਾਂ ਕਿ ਉਹਨਾਂ ਨੂੰ ਜਿਹੜੀ ਪਹਿਲੇ ਖਰਚੇ ਨੇ ਉਹਨਾਂ ਤੋਂ ਨਿਜਾਤ ਮਿਲ ਸਕੇ, ਤਾਂ ਜੋ ਉਹ ਜ਼ਿਆਦਾ ਜ਼ਿਮੀਂਦਾਰ ਇਹਦੇ ਵੱਲ ਆ ਸਕਣ।
ਖੇਤੀਬਾੜੀ ਵਿਭਾਗ ਦੇ ਕੋਈ ਤੁਹਾਡੇ ਕੋਲ ਪਹੁੰਚਦੇ ਨੇ ਜਾਂ ਫਿਰ ਕੋਈ ਲੁਧਿਆਣਾ ਯੂਨੀਵਰਸਿਟੀ ਦੇ ਜਾਂ ਕੋਈ ਬਾਹਰੋਂ ਕੋਈ ਡੈਲੀਗੇਸ਼ਨ ਆ ਕੇ, ਸੁਣਿਆ ਕਈ ਵਾਰੀ ਆਏ ਆ ਇੱਥੇ?
ਬਿਲਕੁਲ ਜੀ ਬਿਲਕੁਲ, ਸਾਡੇ ਕੋਲ ਅਮੈਰੀਕਾ ਤੋਂ ਵੀ ਅਤੇ ਪੜ੍ਹਨੇ ਵਾਲੇ ਬੱਚਿਆਂ ਦਾ ਦੋ ਤਿੰਨ ਵਾਰ ਗਰੁੱਪ ਆ ਚੁੱਕਿਆ ਜੀ, ਜਿਵੇਂ Italy, Sweden, Turkey, Vietnam, Thailand, ਇਹ ਪੰਜ ਛੇ ਕੰਟਰੀਆਂ ਦੇ ਬੱਚੇ ਆਉਂਦੇ ਨੇ ਅਤੇ ਉਹ ਆ ਕੇ ਸਾਡੇ ਕੋਲ ਇੱਥੇ 2 ਦਿਨ ਵਿਜਿਟ ਕਰਦੇ ਨੇ ਅਤੇ ਸਾਡੇ ਕੋਲ ਟਾਈਮ ਸਪੈਂਡ ਕਰਦੇ ਨੇ, ਇਹਨਾਂ ਚੀਜ਼ਾਂ ਨੂੰ ਵੇਖਦੇ ਨੇ। ਉਹ ਸਸਟੇਨੇਬਲ ਫੂਡ ਦੇ ਉੱਤੇ ਵੀ ਕੰਮ ਕਰਦੇ ਨੇ ਕਿ ਆਪਾਂ ਕਿਵੇਂ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾ ਸਕਦਾ ਅਤੇ ਉਹਨਾਂ ਨੂੰ ਅਸੀਂ 2 ਦਿਨ ਦਾ ਇੱਕ ਲੈਟਰ ਹੈਡ 'ਤੇ ਸਰਟੀਫਿਕੇਟ ਵੀ ਇਸ਼ੂ ਕਰਦੇ ਹਾਂ ਜੀ।
ਮੌਸਮ ਕਿਸ ਤਰ੍ਹਾਂ ਅੱਗੇ ਦਾ ਮੌਸਮ, ਕਿਉਂਕਿ ਜ਼ਿਆਦਾਤਰ ਇੱਥੇ ਮੌਸਮ ਹੈ ਜਿੱਦਾਂ ਜੂਨ ਜੁਲਾਈ ਗਰਮੀ ਜ਼ਿਆਦਾ ਹੋ ਜਾਂਦੀ ਹੈਗੀ, ਮਾਰਚ, ਅਪ੍ਰੈਲ, ਮਈ, ਜੂਨ ਜਿੱਦਾਂ ਹੁਣ ਗਰਮੀ ਦਾ ਸੀਜ਼ਨ ਹੈ, ਸਰਦੀਆਂ ਦੇ ਵਿੱਚ ਵੀ ਕਾਫੀ ਧੁੰਦਾਂ ਦਾ ਸੀਜ਼ਨ ਹੁੰਦਾ, ਤੇ ਇਹ 'ਤੇ ਕਿਆ ਧੁੰਦ ਦੀ ਮਾਰ ਜਾਂ ਗਰਮੀ ਦੀ ਮਾਰ ਪੈਂਦੀ ਹੈ?
ਦੇਖੋ, ਨਹੀਂ, ਇਹਦੇ ਉੱਤੇ ਠੰਡ ਦੀ ਇੰਨੀ ਮਾਰ ਨਹੀਂ ਪੈਂਦੀ ਸਟ੍ਰਾਬੇਰੀ ਦੀ ਕਰੋਪ ਦੇ ਉੱਤੇ, ਅਤੇ ਹੋਰ ਜਿਹੜੀਆਂ ਫਸਲਾਂ ਨੇ ਉਹਨਾਂ ਨੂੰ ਜ਼ਰੂਰ ਢੱਕਣਾ ਪੈਂਦਾ, ਅਤੇ ਇਹ ਠੰਡ ਦੀ ਉਹ ਫਸਲ ਹੈ ਅਤੇ ਹੁਣ ਤਕਰੀਬਨ ਮਈ ਦੀ 10 ਜਾਂ 20 ਤਰੀਕ ਤੱਕ ਇਹ ਚੱਲੂਗੀ, ਉਹ ਤੋਂ ਬਾਅਦ ਇਹ ਫਸਲ ਖਤਮ ਹੋ ਜਾਂਦੀ ਹੈ ਜੀ।
ਅਸੀਂ ਦੇਖਿਆ ਕਿ ਤੁਸੀਂ ਕਈ ਏਕੜ ਦੇ ਵਿੱਚ ਹਦਵਾਣਾ, ਖਰਬੂਜਾ, ਹੋਰ ਫਸਲਾਂ ਵੀ ਬੀਜੀਆਂ ਹੈਗੀਆਂ, ਉਹਦੇ ਬਾਰੇ ਵੀ ਥੋੜ੍ਹੀ ਬਹੁਤੀ ਜਾਣਕਾਰੀ ਦਿਓ।
ਹਾਂਜੀ, 1 ਏਕੜ ਦੇ ਵਿੱਚ ਲਸਣ ਲਾਇਆ ਹੋਇਆ ਜੀ, 1 ਏਕੜ ਪਿਆਜ਼ ਲਾਏ ਹੋਏ ਨੇ, ਉਹ ਵੀ ਮਲਚਿੰਗ ਸ਼ੀਟ ਦੇ ਵਿੱਚ ਤੁਸੀਂ ਦੇਖਿਆ ਖਰਪਤਵਾਰ ਘਾਹ ਤੋਂ ਬਚਣ ਦੇ ਲਈ, ਅਤੇ ਨਾਲ ਤਕਰੀਬਨ 9-10 ਏਕੜ ਦੇ ਵਿੱਚ ਹਦਵਾਣਾ ਅਤੇ ਖਰਬੂਜਾ ਲੱਗਿਆ ਹੋਇਆ। ਜੇ ਸਾਰੇ ਬੀਜ ਨੇ ਉਹ ਬ੍ਰੈਂਡਡ ਕੰਪਨੀਆਂ ਦੇ ਲੱਗੇ ਨੇ, ਜੋ ਤਾਈਵਾਨ ਦੇ ਬੀਜ ਨੇ। ਅਸੀਂ ਵਧੀਆ ਇੱਕ ਸੁਚੱਜੇ ਢੰਗ ਦੇ ਨਾਲ ਇਸ ਖੇਤੀ ਨੂੰ ਅਪਣਾਉਂਦੇ ਹਾਂ ਅਤੇ ਕਰਦੇ ਹਾਂ।
ਲਾਸਟ ਦੇ ਵਿੱਚ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਖੇਤੀ ਤੋਂ ਜਿਹੜੀ ਰਵਾਇਤੀ ਖੇਤੀ ਆ ਉਹ ਤੋਂ ਮੁੜਨਾ ਚਾਹੁੰਦੇ, ਕਿਉਂਕਿ ਜਿਹੜੀ ਧਾਨ ਦੀ, ਕਣਕ ਦੀ, ਮੱਕੀ ਦੀ ਫਸਲ ਹੀ ਜ਼ਿਆਦਾਤਰ ਕਿਸਾਨ ਬੀਜਦੇ। ਹੁਣ ਕਈਆਂ ਪਿੰਡਾਂ ਦੇ ਵਿੱਚ ਦੇਖਿਆ ਗਿਆ ਕਿ ਜਿਹੜੇ ਸਬਜ਼ੀਆਂ ਵੱਲ ਨੂੰ ਕਿਸਾਨ ਆ ਰਿਹਾ। ਹੁਣ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਇਹਦੀ ਖੇਤੀ ਤੁਸੀਂ ਕਰਦੇ ਹੋ, ਸਟ੍ਰਾਬੇਰੀ ਦੀ ਖੇਤੀ ਕਰਦੇ ਹੋ, ਤਾਂ ਕੀ ਕਹੋਗੇ ਕਿਸਾਨਾਂ ਨੂੰ, ਤੇ ਕੋਈ ਕਿਸਾਨ ਤੁਹਾਡੇ ਵੱਲ ਪ੍ਰੇਰਿਤ ਹੋ ਕੇ ਆਇਆ ਵੀ ਹੈ ਤੁਹਾਡੇ ਤੋਂ ਸਿੱਖਣ ਦੇ ਲਈ?
ਹਾਂਜੀ ਬਿਲਕੁਲ ਜੀ, ਕਈ ਕਿਸਾਨ ਆਏ ਨੇ, ਚਾਹੇ ਸਮਾਣਾ ਹੈ, ਪਟਿਆਲੇ ਦੇ ਵਿੱਚ ਹੈ, ਫਰੀਦਕੋਟ ਹੈ, ਅਤੇ ਨਾਲ ਮੇਰਾ ਭਤੀਜਾ ਵੀ ਲਾਉਂਦਾ ਪਿਛਲੇ 4 ਸਾਲ ਤੋਂ, ਕਿਉਂਕਿ ਜਿਸ ਬੰਦੇ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਪ੍ਰੋਫਿਟ ਵਧੀਆ ਹੈ ਅਤੇ ਉਹ ਇਸ ਫਸਲ ਨੂੰ ਅਪਣਾਉਂਦਾ ਹੈ ਅਤੇ ਇਹਦੇ ਉੱਤੇ ਬਹੁਤ ਜ਼ਿਆਦਾ ਫਿਰ ਅਟਰੈਕਟ ਹੁੰਦਾ ਅਤੇ ਮੰਡੀਆਂ ਦਾ ਵੀ ਸਮਾਧਾਨ ਅਸੀਂ ਆਪਸ 'ਚ ਰਲ ਕੇ ਕਰ ਲੈਂਦੇ ਹਾਂ, ਕਿਉਂਕਿ ਐਡੀ ਸਾਨੂੰ ਕੋਈ ਔਖਿਆਈ ਆਉਂਦੀ ਨਹੀਂ, ਅਤੇ ਗੌਰਮੈਂਟ ਵੀ ਇਹਦੇ ਉੱਤੇ ਲੱਗੀ ਹੋਈ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਡੀਹਾਈਡਰੇਟ ਕਰਕੇ ਜਿਹੜਾ ਹੈ ਇਹਦੀ ਸਟੋਰੇਜ ਜਿਹੜੀ ਸ਼ਮਤਾ ਹੈ ਉਹਨੂੰ ਵਧਾਇਆ ਜਾ ਸਕੇ।
ਨਾਲ ਦੀ ਨਾਲ ਤੁਹਾਨੂੰ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਖੇਤ ਜ਼ਰੂਰ ਦਿਖਾਵੇ ਕਿ ਕਿਸ ਤਰੀਕੇ ਨਾਲ ਜਿਹੜੀ ਫਸਲ ਹੈ ਇੱਥੇ ਇਹਦੀ ਸਟ੍ਰਾਬੇਰੀ ਦੀ ਖੇਤੀ ਜਿਹੜੀ ਹੈ ਕੀਤੀ ਜਾਂਦੀ ਹੈਗੀ ਆ ਔਰ ਕਿਸ ਤਰੀਕੇ ਫਲ ਜਿਹੜਾ ਇਹਨੂੰ ਲੱਗਦਾ ਹੈਗਾ। ਨਾਲ ਦੀ ਨਾਲ ਮੈਂ ਤੁਹਾਨੂੰ ਫਲ ਜ਼ਰੂਰ ਦਿਖਾ ਦੇਵਾਂ ਕਿ ਕਿਸ ਤਰੀਕੇ ਫਲ ਜਿਹੜਾ ਲੱਗਿਆ ਹੋਇਆ ਹੈ ਤੇ ਹੁਣ ਤੱਕ ਤਾਂ ਇਹਦੀ ਜਿਹੜੀ ਤੜਾਈ ਜਿਹੜੀ ਹੋ ਚੁੱਕੀ ਆ ਔਰ ਹੁਣ ਕੱਲ੍ਹ ਇਹਦੀ ਤੜਾਈ ਦੁਬਾਰਾ ਹੋਏਗੀ, ਉਦੋਂ ਤੱਕ ਜਿਹੜੀ ਇਹ ਨਵੀਂ ਫਸਲ ਜਿਹੜੀ ਹੈ ਤਿਆਰ ਹੋ ਜਾਏਗੀ। ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਟ੍ਰਾਬੇਰੀ ਦੀ ਖੇਤੀ ਜਿਹੜੀ ਹੈ ਕਿਸਾਨ ਵੱਲੋਂ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਦੀ ਨਾਲ ਹੋਰ ਵੀ ਕਈ ਸਬਜ਼ੀਆਂ ਜਿਹੜੀਆਂ ਵੱਡੇ ਪੱਧਰ ਤੇ ਬੀਜੀਆਂ ਜਾ ਰਹੀਆਂ। ਸੋ ਇਹਨਾਂ ਦਾ ਕਿਸਾਨਾਂ ਨੂੰ ਕਹਿਣਾ ਹੈ ਕਿ ਕਣਕ, ਮੱਕੀ, ਝੋਨੇ ਤੋਂ ਹਟ ਕੇ ਅਗਰ ਇਹਨਾਂ ਫਸਲਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜਿਹੜੇ ਕਹਿੰਦੇ ਨੇ ਕਿ ਕਿਸਾਨੀ ਜਿਹੜੀ ਘਾਟੇ ਦਾ ਸੌਦਾ ਹੋ ਗਈ ਆ, ਉਹ ਲਾਹੇਵੰਦ ਕਿੱਤਾ ਬਣ ਜਾਏਗੀ, ਕਿਉਂਕਿ ਪ੍ਰਤੀ ਏਕੜ ਜਿਹਨਾਂ ਦੇ ਦੱਸਣ ਦੇ ਮੁਤਾਬਿਕ 3 ਤੋਂ 4 ਲੱਖ ਰੁਪਇਆ ਜਿਹੜਾ ਹੈ ਪ੍ਰਤੀ ਏਕੜ ਸਟ੍ਰਾਬੇਰੀ ਤੋਂ ਕਮਾ ਰਹੇ ਨੇ। ਸੋ ਬਾਕੀ ਕਿਸਾਨਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਉਹ ਰਵਾਇਤੀ ਖੇਤੀ ਜਿਹੜੀ ਹੈ ਛੱਡ ਦੇਣ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ ਬੀਜਣ ਤਾਂ ਜੋ ਕਿਸਾਨੀ ਜਿਹੜੀ ਆ ਮੁੜ ਤੋਂ ਉਹਨਾਂ ਦੇ ਲਈ ਲਾਹੇਵੰਦ ਸਾਬਤ ਹੋਵੇ। ਵਿਮਲ ਕੁਮਾਰ, ਜ਼ੀ ਮੀਡੀਆ, ਨੂਰਪੁਰ ਬੇਦੀ।